ਅੱਜ ਇਸ ਵਕਤ ਤੱਕ ਦੀਆਂ ਦੋ ਵੱਡੀਆਂ ਖਬਰਾਂ ਨੇ। ਪਹਿਲੀ ਖਬਰ, ਰਾਜਵੀਰ ਜਵੰਦਾ ਦੇ ਐਕਸੀਡੈਂਟ ਦੇ ਵਿੱਚ ਨਵੀਂ ਅਪਡੇਟ ਆਈ ਹੈ ਔਰ ਹਾਈ ਕੋਰਟ ਨੇ ਰਾਜਵੀਰ ਜਵੰਦਾ ਦੇ ਐਕਸੀਡੈਂਟ ਦੇ ਸੰਬੰਧੀ ਪੰਜਾਬ ਨੂੰ, ਹਰਿਆਣੇ ਨੂੰ, ਹਿਮਾਚਲ ਨੂੰ ਤੇ ਕੇਂਦਰ ਸਰਕਾਰ ਨੂੰ ਨੋਟਿਸ ਜਾਰੀ ਕਰ ਦਿੱਤੇ ਨੇ। ਪੂਰੀ ਜਾਣਕਾਰੀ ਤੁਹਾਨੂੰ ਅੱਗੇ ਦਿੰਨੇ ਆ। ਦੂਜੀ ਵੱਡੀ ਖਬਰ ਹੈ, ਪੰਜਾਬ ਪੁਲਿਸ ਦੇ ਮੁਖੀ ਡੀਜੀਪੀ ਨੂੰ, ਗੌਰਵ ਯਾਦਵ ਨੂੰ ਤੇ ਤਿੰਨ ਹੋਰ ਵੱਡੇ ਅਫਸਰਾਂ ਨੂੰ ਹਾਈ ਕੋਰਟ ਨੇ ਜੁਰਮਾਨਾ ਲਾ ਦਿੱਤਾ ਹੈ, ਜੁਰਮਾਨਾ ਪਾ ਦਿੱਤਾ ਹੈ। ਔਰ ਇਹ ਜੁਰਮਾਨਾ ਕਿੰਨਾ ਲੱਗਾ, ਕਿਵੇਂ ਲੱਗਾ ਤੇ ਕਿਉਂ ਲੱਗਾ, ਇਹਦੀ ਵੀ ਪੂਰੀ ਜਾਣਕਾਰੀ ਤੁਹਾਨੂੰ ਅੱਗੇ ਦਿੰਨੇ ਆ। ਤੁਸੀਂ ਵੀ ਆਪਣਾ ਕੀਮਤੀ ਵਿਚਾਰ ਕਮੈਂਟ ਜ਼ਰੂਰ ਲਿਖਿਓ ਤੇ ਜੇ ਅਜੇ ਤੱਕ ਚੈਨਲ ਨੂੰ ਸਬਸਕ੍ਰਾਈਬ ਤੇ ਫੋਲੋ ਨਹੀਂ ਕੀਤਾ, ਕਿਰਪਾ ਕਰਕੇ ਜ਼ਰੂਰ ਕਰ ਲਵੋ। ਪਹਿਲੀ ਖਬਰ ਹੈ, ਰਾਜਵੀਰ ਜਵੰਦਾ ਦੇ ਐਕਸੀਡੈਂਟ ਦਾ ਮਾਮਲਾ ਹਾਈ ਕੋਰਟ ਪਹੁੰਚਿਆ ਹੋਇਆ ਔਰ ਹੁਣ ਹਾਈ ਕੋਰਟ ਨੇ ਰਾਜਵੀਰ ਜਵੰਦਾ ਦੇ ਹੋਏ ਐਕਸੀਡੈਂਟ ਨਾਲ ਜੁੜ ਕੇ ਪੰਜਾਬ ਸਰਕਾਰ ਨੂੰ, ਹਰਿਆਣਾ ਸਰਕਾਰ ਨੂੰ, ਕੇਂਦਰ ਸਰਕਾਰ ਨੂੰ ਤੇ ਚੰਡੀਗੜ੍ਹ ਸਰਕਾਰ ਨੂੰ ਨੋਟਿਸ ਜਾਰੀ ਕਰ ਦਿੱਤੇ ਨੇ। ਔਰ ਇਹ ਨੋਟਿਸ ਕਿਉਂ ਜਾਰੀ ਕੀਤੇ ਗਏ ਨੇ? ਪਿਛਲੇ ਦਿਨੀ ਇੱਕ ਐਡਵੋਕੇਟ ਨਵਕਿਰਨ, ਉਹਨਾਂ ਨੇ ਹਾਈ ਕੋਰਟ ਦੇ ਵਿੱਚ ਕੇਸ ਪਾਇਆ ਸੀਗਾ, ਜਿਹਦੇ 'ਚ ਉਹਨਾਂ ਨੇ ਦੋ ਤਿੰਨ ਮਸਲੇ ਉਠਾਏ ਸੀ। ਪਹਿਲੀ ਗੱਲ ਕਿ ਜੇਕਰ ਸਰਕਾਰਾਂ ਗਊ ਟੈਕਸ, ਗਊ ਸੈਸ ਲੈਂਦੀਆਂ ਨੇ, ਰੋਡ ਸੇਫਟੀ ਟੈਕਸ ਲੈਂਦੀਆਂ ਨੇ, ਤਾਂ ਫਿਰ ਰੋਡ ਸੇਫ ਕਿਉਂ ਨਹੀਂ, ਫਿਰ ਗਊਆਂ ਨੂੰ ਉੱਥੋਂ ਹਟਾਇਆ ਕਿਉਂ ਨਹੀਂ ਗਿਆ? ਔਰ ਦੂਜਾ ਉਹਦੇ ਵਿੱਚ ਮਾਮਲਾ ਇਹ ਸੀਗਾ ਕਿ ਜਿਹੜੇ ਹਸਪਤਾਲ ਦੇ ਵਿੱਚ, ਪੰਚਕੂਲਾ ਦੇ ਹਸਪਤਾਲ, ਸ਼ੌਰੀ ਹਸਪਤਾਲ 'ਚ ਰਾਜਵੀਰ ਜਵੰਦਾ ਨੂੰ ਪਹਿਲੀ ਵਾਰ ਲੈ ਕੇ ਜਾਇਆ ਗਿਆ ਜਦੋਂ ਐਕਸੀਡੈਂਟ ਹੋਣ ਤੋਂ ਤੁਰੰਤ ਬਾਅਦ, ਤਾਂ ਉਹਨਾਂ ਨੇ ਫਸਟ ਏਡ ਨਹੀਂ ਦਿੱਤੀ, ਇਹ ਦੋਸ਼ ਨੇ ਉਹਨਾਂ ਤੇ। ਤਾਂ ਇਹ ਦੋਵੇਂ ਮਾਮਲੇ ਹਾਈ ਕੋਰਟ 'ਚ ਨੇ ਔਰ ਹਾਈ ਕੋਰਟ ਨੇ ਇਹਨਾਂ ਸਾਰਿਆਂ ਨੂੰ ਨੋਟਿਸ ਜਾਰੀ ਕਰ ਦਿੱਤੇ ਨੇ, ਫਸਟ ਏਡ ਨਾ ਦੇਣ ਦੇ ਮਾਮਲੇ ਤੇ ਔਰ ਜਿਹੜਾ ਰਾਜਵੀਰ ਜਵੰਦਾ ਨੂੰ ਸੜਕ ਸਾਫ਼ ਨਹੀਂ ਮਿਲੀ ਤੇ ਜਿਹੜੇ ਪਸ਼ੂ ਵੱਜੇ, ਇਹ ਸਾਰੇ ਮਾਮਲੇ ਦੇ ਉੱਪਰ ਹਾਈ ਕੋਰਟ ਨੇ ਇਹਨਾਂ ਸਾਰੀਆਂ ਜਿਹੜੀਆਂ ਪਾਵਰਾਂ ਨੇ, ਪੰਜਾਬ ਸਰਕਾਰ, ਚੰਡੀਗੜ੍ਹ ਪ੍ਰਸ਼ਾਸਨ, ਹਰਿਆਣਾ ਸਰਕਾਰ ਤੇ ਕੇਂਦਰ ਸਰਕਾਰ, ਸਭ ਤੋਂ ਜਵਾਬ ਮੰਗ ਲਿਆ। ਹੁਣ ਵੇਖਣਾ ਇਹ ਆ ਕਿ ਇਹ ਜਵਾਬ ਦਿੰਦੇ ਕੀ ਨੇ, ਕੀ ਜਵਾਬ ਗੋਲ ਮੋਲ ਕਰਨ ਦੀ ਕੋਸ਼ਿਸ਼ ਕਰਦੇ ਨੇ ਜਾਂ ਕੋਈ ਪੁਖਤਾ ਜਵਾਬ ਦਿੱਤਾ ਜਾਏਗਾ। ਇਹ ਗੱਲ ਬਿਲਕੁਲ ਸੱਚੀ ਆ, ਅਵਾਰਾ ਪਸ਼ੂਆਂ ਨੇ ਰਾਜਵੀਰ ਜਵੰਦੇ ਤੋਂ ਪਹਿਲਾਂ ਵੀ ਹਜ਼ਾਰਾਂ ਤੇ ਉਸ ਤੋਂ ਬਾਅਦ ਵੀ ਦਰਜਨਾਂ ਵਿਅਕਤੀਆਂ ਦੀ ਜਾਨ ਲੈ ਲਈ ਹੈ, ਪਰ ਅਜੇ ਤੱਕ ਇਹ ਸਾਰਾ ਕੁਝ ਉਸੇ ਤਰ੍ਹਾਂ ਦਾ ਉਸੇ ਤਰ੍ਹਾਂ ਹੀ ਹੈ, ਕੋਈ ਪ੍ਰਬੰਧ ਸਰਕਾਰਾਂ ਨੇ ਕੀਤਾ ਨਹੀਂ। ਹੁਣ ਦੂਜੀ ਵੱਡੀ ਖਬਰ ਹੈ, ਪੰਜਾਬ ਪੁਲਿਸ ਦੇ ਮੁਖੀ ਡੀਜੀਪੀ ਨੂੰ ਅੱਜ ਹਾਈ ਕੋਰਟ ਨੇ, ਉੱਚ ਅਦਾਲਤ ਨੇ ਜੁਰਮਾਨਾ ਲਾਇਆ ਤੇ ਡੀਜੀਪੀ ਦੇ ਨਾਲ ਨਾਲ ਤਿੰਨ ਹੋਰ ਵੱਡੇ ਅਫਸਰਾਂ ਨੂੰ ਵੀ ਜੁਰਮਾਨਾ ਲਾਇਆ। ਜੁਰਮਾਨਾ ਕਿੰਨਾ ਲਾਇਆ ਤੇ ਮਾਮਲਾ ਕੀ ਹੈ? ਜੁਰਮਾਨਾ ਦੋ ਲੱਖ ਰੁਪਏ ਲਾਇਆ ਗਿਆ ਔਰ ਉਹ ਜੁਰਮਾਨਾ ਇਹਨਾਂ ਅਫਸਰਾਂ ਦੀ ਤਨਖਾਹ ਦੇ ਵਿੱਚੋਂ ਕੱਟਿਆ ਜਾਏਗਾ। ਡੀਜੀਪੀ ਗੌਰਵ ਯਾਦਵ ਔਰ ਉਹਦੇ ਨਾਲ ਨਾਲ ਜਿਹੜੇ ਪੰਜਾਬ ਟਰਾਂਸਪੋਰਟ ਵਿਭਾਗ ਦੇ ਸਕੱਤਰ ਨੇ ਤੇ ਜਿਹੜੇ ਸਹਾਇਕ ਸਕੱਤਰ ਨੇ ਤੇ ਜਿਹੜੇ ਸੰਗਰੂਰ ਦੇ ਡੀਸੀ ਰਹੇ ਨੇ, ਉਹਨਾਂ ਚਾਰ ਅਧਿਕਾਰੀਆਂ ਦੇ ਉੱਪਰ ਜਿਹੜਾ ਜੁਰਮਾਨਾ ਲਾਇਆ ਗਿਆ। ਮਾਮਲਾ ਕੀ ਹੈ? ਮਾਮਲਾ ਹਾਈ ਕੋਰਟ ਦੇ ਵਿੱਚ ਇੱਕ ਪਟੀਸ਼ਨ ਪਾਈ ਹੋਈ ਆ, ਜਿਹਦੇ ਵਿੱਚ ਇਹ ਦੋਸ਼ ਨੇ ਕਿ ਪੰਜਾਬ ਦੇ ਵਿੱਚ ਬਹੁਤ ਸਾਰੇ ਐਸੇ ਵਾਹਨ ਸੜਕਾਂ ਦੇ ਉੱਪਰ ਚੱਲ ਰਹੇ ਨੇ ਜਿਹੜੇ ਆਪਣੀ ਅਸਲੀ ਬਾਡੀ ਦੀ ਬਜਾਏ ਮੋਡੀਫਾਈ ਕੀਤੇ ਹੋਏ ਵਾਹਨ ਨੇ, ਜਿਹੜੇ ਕਿ ਮੋਡੀਫਿਕੇਸ਼ਨ ਕਰਕੇ ਸੜਕਾਂ ਤੇ ਚਲਾਏ ਜਾ ਰਹੇ ਨੇ। ਉਹਦੇ ਵਿੱਚ ਕਈ ਤਰ੍ਹਾਂ ਦੇ ਵਾਹਨ ਨੇ ਜਿਹੜੇ ਲੋਕ ਆਪਣੇ ਟੌਰ ਟਪੱਕੇ ਲਈ, ਆਪਣੇ ਦਿਖਾਵੇ ਲਈ ਜਾਂ ਕਈ ਫੁਕਰੀ ਮਾਰਨ ਲਈ ਉਹ ਵਾਹਨਾਂ ਨੂੰ ਮੋਡੀਫਿਕੇਸ਼ਨ ਕਰਾਈ ਫਿਰਦੇ ਨੇ। ਤਾਂ ਕਾਨੂੰਨ ਮੁਤਾਬਕ ਉਹ ਮੋਡੀਫਿਕੇਸ਼ਨ ਨਹੀਂ ਕਰਾਈ ਜਾ ਸਕਦੀ। ਕਾਨੂੰਨ ਮੁਤਾਬਕ ਇਹ ਆ ਕਿ ਜਿਹੜਾ ਕੰਪਨੀ ਨੇ ਜਿਹੜੀ ਚੀਜ਼ ਜਿਵੇਂ ਬਣਾ ਦਿੱਤੀ, ਉਹਨੂੰ ਉਸੇ ਰੂਪ ਦੇ ਵਿੱਚ ਹੀ ਰੱਖਿਆ ਜਾ ਸਕਦਾ, ਉਹਦੇ 'ਚ ਤਬਦੀਲੀ ਨਹੀਂ ਕੀਤੀ ਜਾ ਸਕਦੀ। ਤਾਂ ਪਹਿਲਾਂ ਵੀ ਪੰਜਾਬ ਸਰਕਾਰ ਨੂੰ ਇਸ ਤਰ੍ਹਾਂ ਦੀਆਂ ਹਦਾਇਤਾਂ ਹੋਈਆਂ ਸੀ, ਪਰ ਪੰਜਾਬ ਦੇ ਵਿੱਚ ਜਦੋਂ ਇਹ ਮਾਮਲੇ ਰੋਕਣ ਦੀ ਕੋਸ਼ਿਸ਼ ਨਹੀਂ ਕੀਤੀ ਗਈ, ਤਾਂ ਫਿਰ ਹੁਣ ਹਾਈ ਕੋਰਟ ਨੇ, ਉੱਚ ਅਦਾਲਤ ਨੇ ਪੰਜਾਬ ਸਰਕਾਰ ਦੇ ਇਹਨਾਂ ਚਾਰ ਵੱਡੇ ਅਫਸਰਾਂ ਨੂੰ ਜੁਰਮਾਨਾ ਠੋਕਿਆ, ਜਿਹਦੇ 'ਚ ਪੰਜਾਬ ਪੁਲਿਸ ਦੇ ਮੁਖੀ ਡੀਜੀਪੀ ਗੌਰਵ ਯਾਦਵ, ਪੰਜਾਬ ਟਰਾਂਸਪੋਰਟ ਵਿਭਾਗ ਦੇ ਮੁੱਖ ਸਕੱਤਰ, ਸਹਾਇਕ ਸਕੱਤਰ ਤੇ ਨਾਲ ਸੰਗਰੂਰ ਜ਼ਿਲ੍ਹੇ ਦੇ ਡੀਸੀ ਸ਼ਾਮਲ ਨੇ। ਹੁਣ ਮੈਂ ਤੁਹਾਡੇ ਤੋਂ ਵੀ ਪੁੱਛਣਾ ਚਾਹਣਾ ਕਿ ਕੀ ਇਹ ਜਿਹੜੀ ਮੋਡੀਫਿਕੇਸ਼ਨ ਕਰਾਈ ਜਾਂਦੀ ਆ ਵਾਹਨਾਂ ਦੀ, ਮੋਡੀਫਿਕੇਸ਼ਨ ਤੋਂ ਭਾਵ ਆ ਜਿਵੇਂ ਤੁਸੀਂ ਵੇਖਿਆ ਹੋਣਾ ਕਈ ਮੁੰਡੇ ਆਪਣੇ ਟਰੈਕਟਰਾਂ ਨੂੰ ਅਗਲੇ ਪਾਸੇ ਵੀ ਬਹੁਤ ਪਿਛਲਿਆਂ ਜਿੱਡੇ ਟਾਇਰ ਪਾ ਲੈਂਦੇ ਆ। ਕਈ ਵੇਖਿਆ ਹੋਣਾ ਤੁਸੀਂ ਕਿ ਆਪਣੇ ਮੋਟਰਸਾਈਕਲਾਂ ਨੂੰ ਤਰ੍ਹਾਂ ਤਰ੍ਹਾਂ ਦੀ ਮਤਲਬ ਉਹ ਜਲੂਸ ਜਿਹਾ ਕੱਢ ਲੈਂਦੇ ਆ। ਮੋਡੀਫਿਕੇਸ਼ਨ ਤੁਸੀਂ ਹੋਰ ਵੀ ਬਹੁਤ ਤਰ੍ਹਾਂ ਦੀਆਂ ਵੇਖੀਆਂ ਹੋਣਗੀਆਂ। ਕੁਝ ਲੋਕ ਪੁਰਾਣੀਆਂ ਕਾਰਾਂ ਨੂੰ ਤੋੜ ਭੰਨ ਕਰਕੇ, ਪੁਰਾਣੀਆਂ ਗੱਡੀਆਂ ਨੂੰ ਸ਼ੇਪ ਬਦਲ ਕੇ ਕੁਝ ਹੋਰ ਹੀ ਬਣਾ ਕੇ ਸੜਕਾਂ ਤੇ ਲਈ ਫਿਰਦੇ ਆ। ਤਾਂ ਕੀ ਉਹ ਠੀਕ ਹੈ? ਕੀ ਉਹ ਸਹੀ ਹੈ? ਕੀ ਉਹ ਹੋਣਾ ਚਾਹੀਦਾ ਹੈ? ਕੀ ਉਹਦੇ ਨਾਲ ਖਤਰਾ ਸੜਕਾਂ ਦੇ ਉੱਪਰ ਐਕਸੀਡੈਂਟਾਂ ਦਾ ਨਹੀਂ ਵੱਧਦਾ? ਤੁਹਾਡਾ ਇਹਦੇ ਤੇ ਕੀ ਵਿਚਾਰ ਹੈ? ਮੇਰਾ ਵਿਚਾਰ ਕਲੀਅਰ ਹੈ। ਮੈਨੂੰ ਲੱਗਦਾ ਕਿ ਜੋ ਮੈਨੂਫੈਕਚਰਿੰਗ ਕੰਪਨੀ ਨੇ ਬਣਾਈ ਹੈ, ਉਹ ਤਾਂ ਕੁਝ ਹੱਦ ਤੱਕ ਸੁਰੱਖਿਅਤ ਹੋ ਸਕਦੀ ਹੈ, ਉਹਦੇ ਵਿੱਚ ਵੀ ਸੜਕਾਂ ਦੇ ਉੱਪਰ ਖਤਰੇ ਮੌਜੂਦ ਰਹਿੰਦੇ ਨੇ ਔਰ ਭਾਰਤ ਦੇ ਵਿੱਚ ਰੋਜ਼ਾਨਾ ਬਹੁਤ ਵੱਡੇ ਪੱਧਰ ਤੇ ਜਾਨਾਂ ਜਿਹੜੀਆਂ ਉਹ ਰੋਡ ਐਕਸੀਡੈਂਟਾਂ 'ਚ ਜਾਂਦੀਆਂ ਨੇ। ਪਰ ਜਦੋਂ ਮੋਡੀਫਾਈ ਕੀਤਾ ਜਾਂਦਾ ਕਿਸੇ ਵਾਹਨ ਨੂੰ, ਤਾਂ ਉਹਦੀ ਸਥਿਤੀ ਪਹਿਲਾਂ ਵਾਲੀ ਨਹੀਂ ਰਹਿੰਦੀ। ਮੰਨ ਲਓ ਜਿਹੜੀ ਇੱਕ ਗੱਡੀ ਨੂੰ ਕੰਪਨੀ ਨੇ ਉਹਦੀਆਂ ਹਜ਼ਾਰਾਂ ਚੀਜ਼ਾਂ ਸੋਚ ਕੇ ਉਹਨੂੰ ਉਸ ਤਰ੍ਹਾਂ ਤਿਆਰ ਕੀਤਾ ਵੀ ਇਹ ਮੌਕੇ ਤੇ ਐਦਾਂ ਕੰਟਰੋਲ ਹੋ ਸਕੇ, ਐਦਾਂ ਇਹ ਤੋਂ ਬਚਾਅ ਹੋ ਸਕੇ, ਇਹਦੇ ਇੰਜਣ ਦੀ ਪਾਵਰ ਇੰਨੀ ਆ, ਇਹਨੂੰ ਬ੍ਰੇਕ ਆਪਾਂ ਇੰਨੀ ਦੇਣੀ ਆ, ਇਹਦੇ ਟਾਇਰ ਆਪਾਂ ਇਸ ਸਾਈਜ਼ ਦੇ ਰੱਖਣੇ ਆ, ਇਹ ਜੇ ਇਹਨੂੰ ਟਾਇਰ ਵੱਡਾ ਲਾਤਾ ਤਾਂ ਇਹ ਚੀਜ਼ ਪਲਟ ਸਕਦੀ ਆ।
ਉਹਦੇ ਉੱਪਰ ਭਾਰ ਕਿੰਨਾ ਹੈ, ਤਾਂ ਉਹ ਸਾਰੀਆਂ ਚੀਜ਼ਾਂ ਸੋਚ ਕੇ ਕੰਪਨੀ ਬਣਾਉਂਦੀ ਹੈ। ਪਰ ਜਦੋਂ ਮੋਡੀਫਾਈ ਕੀਤਾ ਜਾਂਦਾ, ਉਦੋਂ ਇਹ ਸਾਰਾ ਜੋ ਤਕਨੀਕੀ ਗਿਆਨ ਹੈ, ਇਹਨੂੰ ਪਾਸੇ ਸੁੱਟ ਕੇ ਤੇ ਸਿਰਫ ਦਿਖਾਵੇ ਲਈ, ਫੁਕਰਪੰਥੀ ਦੇ ਲਈ ਮੋਡੀਫਿਕੇਸ਼ਨ ਕਰ ਦਿੱਤੀ ਜਾਂਦੀ ਹੈ, ਜਿਹੜੀ ਕਿ ਠੀਕ ਨਹੀਂ ਹੈ, ਜਿਹੜੀ ਕਿ ਨੁਕਸਾਨਦਾਇਕ ਸਾਬਤ ਹੁੰਦੀ ਹੈ। ਤਾਂ ਹਾਈ ਕੋਰਟ ਨੇ ਇਹਦੇ ਉੱਪਰ ਅੱਜ ਫੈਸਲਾ ਕੀਤਾ ਔਰ ਪੰਜਾਬ ਸਰਕਾਰ ਨੂੰ, ਜਿਹੜੇ ਪੰਜਾਬ ਸਰਕਾਰ ਦੇ ਵੱਡੇ ਚਾਰ ਅਫਸਰ ਨੇ, ਉਹਨਾਂ ਨੂੰ ਜੁਰਮਾਨੇ ਠੋਕੇ ਗਏ ਨੇ। ਮੈਂ ਤੁਹਾਡਾ ਵਿਚਾਰ ਇਹਦੇ ਉੱਪਰ ਜ਼ਰੂਰ ਚਾਹੂੰਗਾ। ਔਰ ਦੂਸਰਾ, ਜਿਹੜਾ ਹਾਈ ਕੋਰਟ ਨੇ ਰਾਜਵੀਰ ਜਵੰਦਾ ਦੇ ਐਕਸੀਡੈਂਟ ਕੇਸ ਦੇ ਵਿੱਚ ਨੋਟਿਸ ਜਾਰੀ ਕੀਤੇ ਨੇ, ਉਹਦੇ ਬਾਰੇ ਤੁਸੀਂ ਕੀ ਸੋਚਦੇ ਹੋ? ਮੈਨੂੰ ਲੱਗਦਾ ਕਿ ਗੱਲ ਬਿਲਕੁਲ ਸਹੀ ਆ। ਇਹ ਜਵਾਬਦੇਹੀ ਤਾਂ ਹੋਣੀ ਚਾਹੀਦੀ ਆ ਸਰਕਾਰਾਂ ਦੀ, ਕਿਉਂਕਿ ਸਾਰੇ ਸਰਕਾਰਾਂ ਜਿਹੜੀਆਂ ਉਹ ਰੋਡ ਸੇਫਟੀ ਟੈਕਸ ਵੀ ਲੈ ਲੈਂਦੀਆਂ, ਪਰ ਰੋਡ ਕੋਈ ਸੇਫ ਨਹੀਂ। ਗਊ ਟੈਕਸ ਵੀ ਲੈ ਲੈਂਦੀਆਂ, ਪਰ ਗਊਆਂ ਦਾ ਕਿਤੇ ਕੋਈ ਵੱਖਰਾ ਪ੍ਰਬੰਧ ਨਹੀਂ, ਉਹ ਲੋਕਾਂ ਦੇ ਵਿੱਚ ਵੱਜ ਵੱਜ ਕੇ ਐਕਸੀਡੈਂਟ ਕਰਾਉਂਦੀਆਂ ਫਿਰਦੀਆਂ। ਸੋ ਇਹਨਾਂ ਸਾਰੇ ਮਾਮਲਿਆਂ ਦੇ ਉੱਪਰ ਜਿਹੜਾ ਉਹ ਲੋਕਾਂ ਨੂੰ ਵੀ ਸੋਚਣਾ ਚਾਹੀਦਾ, ਸਰਕਾਰਾਂ ਨੂੰ ਵੀ ਸੋਚਣਾ ਚਾਹੀਦਾ, ਨਹੀਂ ਤਾਂ ਕੀਮਤੀ ਜਾਨਾਂ ਹੁਣ ਤੱਕ ਇੰਨੀਆਂ, ਕਈ ਵਾਰ ਇਹ ਵਿਚਾਰ ਆਉਂਦਾ ਕਿ ਇੰਨੀਆਂ ਜਾਨਾਂ ਤਾਂ ਵਿਸ਼ਵ ਯੁੱਧਾਂ 'ਚ ਨਹੀਂ ਗਈਆਂ ਜਿੰਨੀਆਂ ਜਾਨਾਂ ਰੋਡ ਐਕਸੀਡੈਂਟਾਂ 'ਚ ਜਾ ਰਹੀਆਂ ਨੇ, ਤੇ ਜਿਨ੍ਹਾਂ ਦਾ ਤੁਰ ਜਾਂਦਾ ਪਤਾ ਉਹਨਾਂ ਨੂੰ ਹੁੰਦਾ ਵੀ ਇਹ ਕਿਹੜੇ ਭਾਅ ਤੁਲਦੀ ਆ। ਸੋ ਮੈਂ ਤੁਹਾਡਾ ਵੀਰ ਡਾਕਟਰ ਬਖਸ਼ੀਸ਼ ਆਜ਼ਾਦ, ਤੁਸੀਂ ਦੇਖ ਰਹੇ ਹੋ ਲਾਈਵ ਸੱਚ।